ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਮੈਂ ਬਲਵੀਰ ਸਿੰਘ ਗੈਰੀ ਬੁੱਟਰ, ਪ੍ਰਦੇਸ਼ ਮਹਾਮੰਤਰੀ, ਭਾਰਤੀ ਕਿਸਾਨ ਸੰਘ ਦੀ ਜ਼ਿੰਮੇਵਾਰੀ ਹੈ ਮੇਰੇ ਕੋਲ। ਭਾਰਤੀ ਕਿਸਾਨ ਸੰਘ ਦਾ ਅੱਜ ਚਾਰ ਮਾਰਚ ਦਿਨ ਮੰਗਲਵਾਰ ਨੂੰ ਅਸੀਂ ਸਥਾਪਨਾ ਦਿਵਸ ਮਨਾ ਰਹੇ ਹਾਂ ਔਰ ਭਾਰਤੀ ਕਿਸਾਨ ਸੰਘ ਕਿਸਾਨਾਂ ਦੇ ਦੁਆਰਾ
ਹੋ ਗਿਆ ਨੀਲਾ ਨੂੰ
ਇੱਕ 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 ਮਿੰਟ ਖੜ੍ਹ ਜਾਓ।
ਬਣਾਇਆ ਗਿਆ ਹੋਇਆ, ਕਿਸਾਨਾਂ ਦੇ ਲਈ ਕੰਮ ਕਰਦਾ ਹੈ। ਅੱਜ ਤੋਂ ਪੰਜਾਹ ਸਾਲ ਪਹਿਲਾਂ ਕੋਟਾ ਦੇ ਵਿੱਚ ਇਸ ਦੀ ਸਥਾਪਨਾ ਕੀਤੀ ਗਈ ਤੇ ਭਾਰਤੀ ਕਿਸਾਨ ਸੰਘ ਕਿਸਾਨਾਂ ਨੂੰ ਬਿਨਾਂ ਰੇਹ ਸਪਰੇਅ ਦੀ ਖੇਤੀ ਕਰਨੀ ਸਿਖਾਉਂਦਾ ਹੈ। ਜੋ ਬੀਜ ਅਸੀਂ ਗਵਾ ਚੁੱਕੇ ਹਾਂ, ਜਿਨ੍ਹਾਂ ਬੀਜਾਂ 'ਤੇ ਕੰਪਨੀਆਂ ਨੇ ਆਪਣਾ ਕਬਜ਼ਾ ਕਰ ਲਿਆ, ਉਹ ਦੇਸੀ ਬੀਜ ਤੇ ਕਿਸਾਨਾਂ ਨੂੰ ਅਸੀਂ ਵੰਡਦੇ ਹਾਂ ਕਿੱਟਾਂ ਦੇ ਰੂਪ ਵਿੱਚ ਅਤੇ ਕਿਸਾਨਾਂ ਨੂੰ ਅਸੀਂ ਸਿਖਾਉਂਦੇ ਹਾਂ ਕਿ ਤੁਸੀਂ ਦੇਸੀ ਬੀਜ ਤਿਆਰ ਕਰੋ।
ਭਾਈ ਦਰਸ਼ਨ, ਦੋ ਮਿੰਟ ਛੱਡ ਦੇ ਫੋਨ। ਆ ਜਾਓ ਆ ਜਾਓ ਮਾਈ ਪੱਕਣ। ਹਾਂਜੀ। ਇੱਥੇ ਆ ਜਾਓ, ਆ ਜਾਓ।
ਗਊ ਆਧਾਰਿਤ ਖੇਤੀ 'ਤੇ ਅਸੀਂ ਜ਼ੋਰ ਦਿੰਦੇ ਹਾਂ, ਕਿਸਾਨਾਂ ਦੀ ਭਲਾਈ ਲਈ ਕੰਮ ਕਰਦੇ ਹਾਂ।
ਚਲੋ ਆਓ, ਆ ਜਾਓ।
ਅ, ਜਿਵੇਂ ਪਿਛਲੇ ਸਮਿਆਂ ਵਿੱਚ ਲੋਕ ਪਸ਼ੂ ਕਾਫੀ ਰੱਖਦੇ ਹੁੰਦੇ ਸੀ, ਹੁਣ ਤਕਰੀਬਨ ਬੰਦ ਹੋ ਗਏ ਨੇ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਕਰਨਾ ਚਾਹੀਦਾ?
ਬਾਈ ਕਿੱਧਰ ਗਿਆ? ਗੁਰਤੇਜ। ਹਾਂਜੀ। ਤੇ ਆ
ਜਿਹੜੀ ਖੇਤੀ ਹੈ, ਖੇਤੀ ਅਤੇ ਪਸ਼ੂ ਦਾ ਆਪਸ ਮੇਂ ਮੇਲ ਹੈ। ਖੇਤੀ ਬਿਨਾਂ ਪਸ਼ੂ ਦੇ ਹੋ ਹੀ ਨਹੀਂ ਸਕਦੀ, ਚਾਹੇ ਮੱਝ ਹੈ, ਗਾਂ ਹੈ। ਜ਼ਿਮੀਂਦਾਰ ਇੱਕ ਸਹਾਇਕ ਧੰਦੇ ਦੇ ਰੂਪ ਦੇ ਵਿੱਚ ਵੀ ਪਸ਼ੂ ਪਾਲਣ ਕਰਦਾ ਅਤੇ ਨਾਲ ਜਿਹੜੀ ਯੂਰੀਆ ਡੀ ਏ ਪੀ ਦੀ ਜਗ੍ਹਾ 'ਤੇ ਅਸੀਂ ਖਾਦ ਦੇ ਰੂਪ ਵਿੱਚ ਗੋਬਰ ਪਾਉਂਦੇ ਹਾਂ, ਤਾਂ ਉਹ ਇੱਕ ਚੰਗੀ ਫਸਲ ਦੀ ਉਪਜ ਹੁੰਦੀ ਹੈ। ਤਾਂ ਪਸ਼ੂ ਰੱਖਣ ਨਾਲ ਜ਼ਿਮੀਂਦਾਰ ਦੀ ਜਿਹੜੀ ਆਰਥਿਕ ਸਥਿਤੀ ਵੀ ਸੁਧਰਦੀ ਹੈ ਅਤੇ ਖੇਤੀਬਾੜੀ ਲਈ, ਫਸਲ ਲਈ ਵੀ ਲਾਭਦਾਇਕ ਹੈ। ਤਾਂ ਜ਼ਿਮੀਂਦਾਰ ਨੂੰ ਵੀ ਮੈਂ ਬੇਨਤੀ ਕਰਾਂਗਾ, ਭਾਈਚਾਰੇ ਨੂੰ, ਕਿ ਪਸ਼ੂ ਵੱਧ ਤੋਂ ਵੱਧ ਰੱਖਣ ਅਤੇ ਪਸ਼ੂਆਂ ਬਿਨਾਂ ਖੇਤੀ ਅਧੂਰੀ ਹੈ।
ਜਿਵੇਂ ਕੋਈ ਜਾਣਕਾਰੀ ਲੈਣੀ ਹੋਵੇ ਕਿਸੇ ਨੇ, ਅ, ਜਿਵੇਂ ਬੀਜਾਂ ਦੀ ਗੱਲ ਕੀਤੀ ਹੈ ਜਾਂ ਹੋਰ ਕੋਈ, ਤਾਂ ਉਹ ਕਿਵੇਂ ਸੰਪਰਕ ਕਰ ਸਕਦਾ, ਕਿੱਥੇ?
ਅਸੀਂ ਭਾਰਤੀ ਕਿਸਾਨ ਸੰਘ ਵੱਲੋਂ ਪੂਰੇ ਦੁ- ਅਖਿਲ ਭਾਰਤੀ ਕਿਸਾਨ ਸੰਘ ਬੀਜ ਪ੍ਰਮੁੱਖ ਜਗ੍ਹਾ ਜਗ੍ਹਾ 'ਤੇ ਅਸੀਂ ਕੈਂਪ ਲਗਾਉਂਦੇ ਹਾਂ, ਜ਼ਿਲ੍ਹਾ ਪੱਧਰ 'ਤੇ ਵੀ, ਬਲਾਕ ਪੱਧਰ 'ਤੇ ਵੀ, ਸੂਬਾ ਪੱਧਰ 'ਤੇ ਵੀ।
ਸਾਰੇ ਆ ਜਾਣਗੇ।
ਅਸੀਂ ਸਮੇਂ-ਸਮੇਂ 'ਤੇ ਸੂਚਨਾ ਦਿੰਦੇ ਰਹਿੰਦੇ ਹਾਂ ਬਲਾਕ ਪੱਧਰ 'ਤੇ ਪਿੰਡਾਂ ਦੀਆਂ ਕਮੇਟੀਆਂ ਨੂੰ, ਕਿਸਾਨ ਸੰਘ ਦੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਉਹਨਾਂ ਵੱਲੋਂ, ਅਤੇ ਦੋ ਰੋਜ਼ਾ, ਚਾਰ ਰੋਜ਼ਾ ਅਸੀਂ ਟ੍ਰੇਨਿੰਗ ਕੈਂਪ ਲਗਾਉਂਦੇ ਹਾਂ, ਜਿਹਦੇ ਵਿੱਚ ਪਸ਼ੂ ਦੀ ਮਹੱਤਤਾ ਵੀ ਦੱਸਦੇ ਹਾਂ, ਦੇਸੀ ਗੋਬਰ ਖਾਦ ਦੀ ਮਹੱਤਤਾ ਵੀ ਦੱਸਦੇ ਹਾਂ ਅਤੇ ਦੇਸੀ ਬੀਜ ਹੈ ਜਿਹੜੇ ਉਹ ਵੰਡਦੇ ਵੀ ਆ ਔਰ ਕਿਸਾਨਾਂ ਨੂੰ ਅਸੀਂ ਬੀਜ ਕਿੱਦਾਂ ਅੱਗੇ ਬਣਾਉਣੇ ਆ, ਦੇਸੀ ਬੀਜ ਅੱਗੇ ਕਿ ਕਿੱਦਾਂ ਉਹਨੂੰ ਵਧਾਉਣਾ ਅਤੇ ਜੋ ਅਸੀਂ ਕੰਪਨੀਆਂ ਦੀ ਜਿਹੜੀ ਕੰਪ ਬੀਜਾਂ ਦੇ ਉੱਪਰ ਕਬਜ਼ਾ ਉਹ ਉਹਨਾਂ ਤੋਂ ਛੁਡਵਾਇਆ ਜਾ ਸਕੇ, ਉਹਦੇ 'ਤੇ ਵੀ ਅਸੀਂ ਕਿਸਾਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ।
ਇੱਕ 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 ਮਿੰਟ ਖੜ੍ਹ ਜਾਓ।
ਅ, ਜਿਵੇਂ ਪੈਸਟੀਸਾਈਡ ਕਾਫੀ ਵਰਤੀ ਜਾਂਦੀ ਹੈ, ਜਿਸ ਨਾਲ ਗੰਭੀਰ ਬਿਮਾਰੀਆਂ ਵੀ ਲੱਗਦੀਆਂ ਤੇ ਬਾਅਦ ਚ ਨੂੰ ਹਸਪਤਾਲਾਂ 'ਚ ਮੋਟਾ ਪੈਸਾ ਵੀ ਦੇਣਾ ਪੈਂਦਾ, ਕੀ ਕਹਿਣਾ ਚਾਹੁੰਦੇ?
ਭਾਈ ਦਰਸ਼ਨ, ਦੋ ਮਿੰਟ ਛੱਡ ਦੇ ਫੋਨ। ਆ ਜਾਓ ਆ ਜਾਓ ਮਾਈ ਪੱਕਣ।
ਜ਼ਿਮੀਂਦਾਰ ਭਾਈਚਾਰੇ ਨੂੰ ਮੈਂ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਕਿਸਾਨ ਸੰਘ ਨਾਲ ਜੁੜਨ, ਕਿਸਾਨ ਸੰਘ ਦੇ ਸਿਖਲਾਈ ਕੇਂਦਰਾਂ ਵਿੱਚ, ਕੈਂਪਾਂ ਵਿੱਚ ਆਉਣ।
ਹਾਂਜੀ। ਇੱਥੇ ਆ ਜਾਓ, ਆ ਜਾਓ।
ਅਸੀਂ ਜ਼ਿੰਮੇਵਾਰੀ ਨਾਲ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਸਿਖਾਉਂਦੇ ਹਾਂ ਕਿ ਪਹਿਲੇ ਸਾਲ ਹੀ ਅਗਰ ਬਿਨਾਂ ਡੀ ਏ ਪੀ, ਯੂਰੀਆ, ਪੈਸਟੀਸਾਈਡ ਨਹੀਂ ਵਰਤੂਗਾ, ਸਾਡੇ ਦੱਸੇ ਮੁਤਾਬਕ, ਸਿਖਲਾਈ ਦਿੱਤੀ ਮੁਤਾਬਕ ਗੋਬਰ ਅ, ਦੀ ਖਾਦ ਜਿਹੜੀ ਉਹ ਵਰਤੂਗਾ ਤਾਂ ਕੋਈ ਜ਼ਿਆਦਾ ਝਾੜ ਦੇ ਵਿੱਚ ਫਰਕ ਨਹੀਂ ਪੈਂਦਾ, ਲੇਕਿਨ ਨਰੋਈ ਫਸਲ ਅਸੀਂ ਲੈ ਸਕਦੇ ਹਾਂ ਜੀ।
ਚਲੋ ਆਓ, ਆ ਜਾਓ। ਬਾਈ ਕਿੱਧਰ ਗਿਆ? ਗੁਰਤੇਜ। ਹਾਂਜੀ। ਤੇ ਆ।